ਰਾਣੀ ਲਕਸ਼ਮੀ ਬਾਈ ਦੀ ਲੈਗੇਸੀ ਨੂੰ ਉਹਨਾਂ ਦੀ ਬਹਾਦਰੀ ਲਈ ਯਾਦ ਕੀਤਾ ਜਾਂਦਾ ਹੈ। ਇੰਡੀਆ ਦੀ ਇੰਡੀਪੈਂਡੈਂਸ ਲਈ ਉਹਨਾਂ ਦੇ ਲੜਨ ਦਾ ਜਜ਼ਬਾ ਆਉਣ ਵਾਲੇ ਇੰਡੀਅਨ ਨੈਸ਼ਨਲਿਸਟ ਲਈ ਇੱਕ ਪਾਵਰਫੁਲ ਸਿੰਬਲ ਬਣ ਗਿਆ। ਬੇਨਜ਼ੀਰ ਭੁੱਟੋ ਪਾਕਿਸਤਾਨ ਦੀ ਪਹਿਲੀ ਫੀਮੇਲ ਪ੍ਰਾਈਮ ਮਿਨਿਸਟਰ ਬਣੀ ਤੇ ਕਰੋੜਾਂ ਔਰਤਾਂ ਲਈ ਇੱਕ ਮਿਸਾਲ ਦਾ ਸਿੰਬਲ ਬਣ ਗਈ। ਮੁਸਲਿਮ ਮੈਜੋਰਿਟੀ ਕੰਟਰੀ ਦੀ ਪ੍ਰਾਈਮ ਮਿਨਿਸਟਰ ਬਣ ਕੇ ਉਹਨਾਂ ਨੇ ਦੇਸ਼ ਲਈ ਕਈ ਸੁਧਾਰ ਲਿਆਏ। ਉਹਨਾਂ ਨੇ ਔਰਤਾਂ ਨੂੰ ਐਜੂਕੇਸ਼ਨ ਤੇ ਹੈਲਥ ਕੇਅਰ ਦੇ ਕਈ ਹੱਕ ਦਿਲਵਾਏ। ਉਹ ਉਹਨਾਂ ਲੋਕਾਂ ਲਈ ਉਮੀਦ ਦਾ ਸਿੰਬਲ ਬਣੀ ਜੋ ਪਾਕਿਸਤਾਨ ਨੂੰ ਇੱਕ ਪ੍ਰੋਗਰੈਸਿਵ ਕੰਟਰੀ ਵਜੋਂ ਦੇਖਣਾ ਚਾਹੁੰਦੇ ਸੀ, ਪਰ ਉਹਨਾਂ ਦੀ ਹੱਤਿਆ ਦੇਸ਼ ਦੀ ਤਰੱਕੀ ਲਈ ਇੱਕ ਰੁਕਾਵਟ ਬਣ ਗਈ। ਭਾਵੇਂ ਇੰਦਰਾ ਗਾਂਧੀ ਨੂੰ ਲੈ ਕੇ ਲੋਕਾਂ ਦੀ ਆਪਣੀ ਰਾਏ ਹੈ, ਅਸੀਂ ਇਹ ਨਹੀਂ ਭੁੱਲ ਸਕਦੇ ਕਿ ਉਹ ਇੰਡੀਆ ਦੀ ਪਹਿਲੀ ਤੇ ਆਖਰੀ ਫੀਮੇਲ ਪ੍ਰਾਈਮ ਮਿਨਿਸਟਰ ਬਣੀ। ਉਹ ਇੰਡੀਆ ਵਿੱਚ ਗ੍ਰੀਨ ਰੈਵੋਲੂਸ਼ਨ ਲੈ ਕੇ ਆਈ ਅਤੇ ਅੱਜ ਦੇ ਇੰਡੀਅਨ ਪੋਲਿਟਿਕਸ ਨੂੰ ਇੱਕ ਨਵਾਂ ਮੁਖ ਦਿੱਤਾ। Courage, resilience, defiance, leadership and hope. ਇਹ ਕੁਝ ਲਫ਼ਜ਼ ਉਹਨਾਂ ਔਰਤਾਂ ਲਈ ਡਿਸਕ੍ਰਾਈਬ ਕੀਤੇ ਗਏ ਹਨ ਜਿਨ੍ਹਾਂ ਨੇ ਸਾਊਥ ਏਸ਼ੀਅਨ ਹਿਸਟਰੀ ਨੂੰ ਇੱਕ ਨਵਾਂ ਰੁਖ ਦਿੱਤਾ। ਜਦ ਮੈਂ ਇਤਿਹਾਸ ਵੱਲ ਦੇਖਦੀ ਹਾਂ, ਮੈਂ ਹਮੇਸ਼ਾ ਇੱਕ ਚੀਜ਼ ਨੋਟਿਸ ਕਰਦੀ ਹਾਂ ਕਿ ਇੱਕ ਔਰਤ ਆਪਣੀ ਆਜ਼ਾਦੀ, ਆਪਣੇ ਪਰਿਵਾਰ ਤੇ ਆਪਣੇ ਹੱਕ ਲਈ ਸਮਾਜ ਦੀ ਪਿਛੋਕੜ ਸੋਚ ਦੇ ਵਿਰੁੱਧ ਖੜੀ ਉੱਠਦੀ ਹੈ। ਇੱਦਾਂ ਹੀ ਪੰਜਾਬ ਦੀ ਇੱਕ ਫੀਅਰਲੈਸ ਲੀਡਰ ਨੇ ਸਿਰਫ 26 ਸਾਲ ਦੀ ਉਮਰ ਵਿੱਚ ਵਿਧਵਾ ਹੋਣ ਦੇ ਬਾਵਜੂਦ ਆਪਣੇ ਸਾਮਰਾਜ ਨੂੰ ਬਚਾਉਣ ਲਈ ਅੰਗਰੇਜ਼ਾਂ ਦੇ ਖਿਲਾਫ ਡਟੀ ਰਹੀ। ਜੀ ਹਾਂ, ਅਸੀਂ ਗੱਲ ਕਰ ਰਹੇ ਹਾਂ maharani jind kaur ਬਾਰੇ। ਮਹਾਰਾਜਾ ਰਣਜੀਤ ਦੀ ਹੱਤਿਆ ਤੋਂ ਬਾਅਦ ਉਹਨਾਂ ਦੀ ਪਤਨੀ maharani jind kaur, ਜਿਸ ਨੂੰ ਰਾਣੀ ਜਿੰਦਨ ਵੀ ਕਿਹਾ ਜਾਂਦਾ ਸੀ, sikh empire ਦੀ ਰੇਜੈਂਟ ਬਣੀ। ਕਿਉਂਕਿ ਉਹਨਾਂ ਦਾ ਬੇਟਾ ਦਲੀਪ ਸਿੰਘ ਸਿਰਫ 5 ਸਾਲ ਦਾ ਸੀ, ਉਹਨਾਂ ਨੇ maharaja ranjit singh ਦੀਆਂ ਸਾਰੀਆਂ ਜ਼ਿੰਮੇਵਾਰੀਆਂ ਲੈ ਲਈਆਂ। ਰਾਣੀ ਜਿੰਦਨ ਖੂਬਸੂਰਤ ਦੇ ਨਾਲ ਬਹੁਤ ਹੁਸ਼ਿਆਰ ਵੀ ਸੀ। ਗੁਜਰਾਂਵਾਲਾ ਦਾ ਹਰ ਇੱਕ ਆਦਮੀ ਉਹਨਾਂ ਵਿੱਚ ਦਿਲਚਸਪੀ ਰੱਖਦਾ ਸੀ, ਪਰ ਉਹ ਸਿਰਫ maharaja ranjit singh ਹੀ ਸਨ ਜਿਨ੍ਹਾਂ ਨੇ ਉਹਨਾਂ ਦੀ ਖੂਬਸੂਰਤੀ ਦੇ ਨਾਲ ਉਹਨਾਂ ਦੀ ਪੋਲੀਟੀਕਲ ਐਬਿਲਿਟੀ ਨੂੰ ਪਹਿਚਾਨਿਆ। ਮਹਾਰਾਜਾ ਰਣਜੀਤ ਨੇ 1845 ਵਿੱਚ ਰਾਣੀ ਜਿੰਦਨ ਨਾਲ ਵਿਆਹ ਕਰਵਾਇਆ ਤੇ ਇਸ ਤਰ੍ਹਾਂ ਉਹ sikh empire the last queen ਬਣੀ। ਇੰਡੀਅਨ ਸੁਸਾਇਟੀ ਵਿੱਚ ਔਰਤਾਂ ਦਾ ਰੋਲ ਬਹੁਤ ਹੀ ਕੰਪਲੈਕਸ ਹੁੰਦਾ ਹੈ। ਟ੍ਰੈਡੀਸ਼ਨਲੀ ਉਹਨਾਂ ਤੋਂ ਐਕਸਪੈਕਟ ਕੀਤਾ ਜਾਂਦਾ ਹੈ ਕਿ ਉਹ ਪਤਨੀ, ਭੈਣ ਤੇ ਮਾਂ ਦਾ ਰੋਲ ਬੜੇ ਹੀ ਬਾਖੂਬੀ ਨਾਲ ਨਿਭਾਏ। ਪਰ ਜਦੋਂ ਅਸੀਂ ਇਤਿਹਾਸ ਦੇ ਪੰਨਿਆਂ ਨੂੰ ਫਰੋਲਦੇ ਹਾਂ, ਸਾਨੂੰ ਰਾਣੀ ਜਿੰਦ ਕੌਰ ਵਰਗੀਆਂ ਔਰਤਾਂ ਦੀ ਇੰਸਪੀਰੇਸ਼ਨਲ ਲਾਈਫ ਬਾਰੇ ਪਤਾ ਚੱਲਦਾ ਹੈ ਕਿ ਜਦ ਉਹਨਾਂ ਨੇ ਟ੍ਰੈਡੀਸ਼ਨਲ ਰੋਲਸ ਨੂੰ ਛੱਡ ਕੇ sikh empire ਨੂੰ ਬਚਾਉਣ ਲਈ ਅੰਗਰੇਜ਼ਾਂ ਦੇ ਖਿਲਾਫ ਖੜੀ ਰਹੀ, ਸਪੈਸ਼ਲੀ ਉਸ ਵਕਤ ਜਦ ਉਹਨਾਂ ਕੋਲ ਕੁਝ ਨਹੀਂ ਰਹਿ ਗਿਆ ਤੇ ਗੱਦੀ ਨੂੰ ਹਾਸਲ ਕਰਨ ਵਾਸਤੇ ਲੋਕ ਉਹਨਾਂ ਦੇ ਖੂਨ ਦੇ ਭੁੱਖੇ ਹੋ ਗਏ ਸਨ। ਜਦੋਂ ਅੰਗਰੇਜ਼ਾਂ ਨੇ maharani jind kaur ਦੇ ਪਤੀ, ਦੋ ਬੇਟੇ ਅਤੇ ਵਜ਼ੀਰ ਦੀ ਹੱਤਿਆ ਕੀਤੀ, ਰਾਣੀ ਜਿੰਦ ਕੌਰ ਨੇ ਸਤੀ ਅਪਣਾਉਣ ਲਈ ਇਨਕਾਰ ਕਰਤਾ ਤੇ ਅੰਗਰੇਜ਼ਾਂ ਦੇ ਵਿਰੁੱਧ ਡਟੇ ਹੋਣ ਦਾ ਫੈਸਲਾ ਕੀਤਾ। ਅੰਗਰੇਜ਼ਾਂ ਨੂੰ ਰਾਣੀ ਜਿੰਦ ਕੌਰ ਦੀ ਹਿੰਮਤ ਤੇ ਤਾਕਤ ਦਾ ਪਤਾ ਸੀ। ਉਹ ਇੱਕ ਇਕੱਲੀ ਫੋਰਸ ਸੀ ਜੋ ਅੰਗਰੇਜ਼ਾਂ ਨੂੰ ਮਾਤ ਦੇ ਸਕਦੀ ਸੀ। ਅੰਗਰੇਜ਼ ਸੋਚਦੇ ਸਨ ਕਿ ਜੇ ਰਾਣੀ ਜਿੰਦ ਕੌਰ ਨੇ ਸਿੱਖ ਆਰਮੀ ਨੂੰ ਇਕੱਠਾ ਕਰ ਲਿਆ ਤਾਂ ਉਹਨਾਂ ਦਾ sikh empire ਨੂੰ ਹਾਸਲ ਕਰਨ ਦਾ ਸੁਪਨਾ ਚੂਰ-ਚੂਰ ਹੋ ਸਕਦਾ ਹੈ। ਆਖਿਰਕਾਰ ਉਹਨਾਂ ਨੇ ਉਹ ਕੀਤਾ ਜੋ ਇਤਿਹਾਸ ਵਿੱਚ ਕੋਈ ਸੋਚ ਵੀ ਨਹੀਂ ਸਕਦਾ। ਰਾਣੀ ਜਿੰਦ ਕੌਰ ਨੂੰ ਪੂਰੀ ਤਰ੍ਹਾਂ ਤੋੜਨ ਵਾਸਤੇ ਅੰਗਰੇਜ਼ਾਂ ਨੇ ਉਹਨਾਂ ਤੋਂ ਦਲੀਪ ਸਿੰਘ ਨੂੰ ਖੋਹ ਲਿਆ, ਉਹਨਾਂ ਦੇ ਕੀਮਤੀ ਜ਼ੇਵਰਾਤ ਉਹਨਾਂ ਤੋਂ ਖੋਹ ਲਏ ਤੇ ਆਖਿਰ ਵਿੱਚ ਉਹਨਾਂ ਨੂੰ ਪੰਜਾਬ ਤੋਂ ਦੇਸ਼ ਨਿਕਾਲਾ ਕਰਤਾ। 9 ਸਾਲ ਦੇ ਦਲੀਪ ਨੂੰ ਇੰਗਲੈਂਡ ਲਿਆਂਦਾ ਗਿਆ ਤੇ ਉਸ ਨੂੰ ਪੂਰੀ ਤਰ੍ਹਾਂ ਕ੍ਰਿਸਚੀਅਨਿਟੀ ਵਿੱਚ ਕਨਵਰਟ ਕਰ ਦਿੱਤਾ ਗਿਆ। ਇੱਥੇ ਇੰਗਲੈਂਡ ਵਿੱਚ ਦਲੀਪ ਸਿੰਘ ਇੱਕ ਟਿਪੀਕਲ ਇੰਗਲਿਸ਼ ਜੈਂਟਲਮੈਨ ਦੀ ਜ਼ਿੰਦਗੀ ਜੀ ਰਿਹਾ ਸੀ ਤੇ ਉੱਥੇ ਰਾਣੀ ਜਿੰਦ ਕੌਰ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਭਟਕ ਰਹੀ ਸੀ। ਪਰ ਰਾਣੀ ਜਿੰਦ ਕੌਰ ਇੰਨੀ ਆਸਾਨੀ ਨਾਲ ਹਾਰ ਮੰਨਣ ਵਾਲਿਆਂ ਵਿੱਚੋਂ ਨਹੀਂ ਸੀ। ਜੇਲ੍ਹ ਤੋਂ ਨਿਕਲਣ ਲਈ ਉਹਨਾਂ ਨੇ ਇੱਕ ਨੌਕਰਾਨੀ ਦਾ ਭੇਸ ਧਾਰਨ ਕੀਤਾ ਤੇ 800 ਮੀਲ ਦਾ ਸਫ਼ਰ ਤੈਅ ਕਰਕੇ ਉਹ ਨੇਪਾਲ ਪਹੁੰਚੀ। ਪਰ ਕਈ ਕੋਸ਼ਿਸ਼ਾਂ ਤੋਂ ਬਾਅਦ ਉਹ sikh empire ਨੂੰ ਵਾਪਸ ਹਾਸਿਲ ਨਾ ਕਰ ਸਕੀ। ਸਾਲਾਂ ਬਾਅਦ ਜਦੋਂ ਰਾਣੀ ਜਿੰਦ ਕੌਰ ਆਪਣੇ ਬੇਟੇ ਨੂੰ ਮਿਲੀ, ਉਸ ਨੂੰ ਅਹਿਸਾਸ ਹੋਇਆ ਕਿ ਅੰਗਰੇਜ਼ਾਂ ਨੇ ਉਸ ਤੋਂ ਸਿਰਫ sikh empire ਨਹੀਂ ਖੋਇਆ, ਬਲਕਿ ਦਲੀਪ ਦੀ ਸਿੱਖੀ ਵੀ ਖੋਹ ਲਈ। ਰਾਣੀ ਜਿੰਦ ਨੇ ਦਲੀਪ ਨੂੰ ਅਹਿਸਾਸ ਦਿਲਾਇਆ ਕਿ ਉਹ sikh empire ਦਾ ਮਹਾਰਾਜਾ ਹੈ ਤੇ ਉਸ ਦੀ ਅਸਲੀ ਜਗ੍ਹਾ ਪੰਜਾਬ ਹੈ। ਤੇ ਇਸੇ ਤਰ੍ਹਾਂ ਦਲੀਪ ਸਿੰਘ ਸਿੱਖੀ ਵਿੱਚ ਵਾਪਸ ਆਇਆ। ਜਦ ਮੈਂ ਆਪਣੇ ਬਚਪਨ ਵੱਲ ਮੁੜ ਕੇ ਦੇਖਦੀ ਹਾਂ, ਮੈਂ ਸੋਚਦੀ ਹਾਂ ਕਿ ਸਾਨੂੰ ਇਹੀ ਸਿਖਾਇਆ ਗਿਆ ਹੈ ਕਿ how to be a good wife, to make a life that would fit well with my future husband. ਕਿੰਨਾ ਵਧੀਆ ਹੁੰਦਾ ਜੇ ਅਸੀਂ ਰਾਣੀ ਜਿੰਦਨ ਵਰਗੀਆਂ ਬਹਾਦਰ ਔਰਤਾਂ ਦੀ ਕਹਾਣੀਆਂ ਸੁਣ ਕੇ ਵੱਡੇ ਹੁੰਦੇ। ਮੈਂ ਬਚਪਨ ਵਿੱਚ ਸਿਰਫ Alexander the Great, Martin Luther King Junior, Mahatma Gandhi ਤੇ ਨਹਿਰੂ ਜੀ ਬਾਰੇ ਹੀ ਪੜ੍ਹਿਆ, ਪਰ ਕਿਤਾਬਾਂ ਵਿੱਚ ਰਾਣੀ ਜਿੰਦਨ ਬਾਰੇ ਕਿਤੇ ਵੀ ਕੋਈ ਜ਼ਿਕਰ ਨਹੀਂ। ਸਿੱਖ ਇਤਿਹਾਸ ਵਿੱਚ ਕਈ ਹੋਰ ਇੰਸਪੀਰੇਸ਼ਨਲ ਫਿਗਰਸ ਹਨ ਜਿਨ੍ਹਾਂ ਬਾਰੇ ਕਿਤਾਬਾਂ ਵਿੱਚ ਕੁਝ ਵੀ ਨਹੀਂ ਲਿਖਿਆ। ਫੋਰ ਐਗਜ਼ਾਮਪਲ, ਮਾਈ ਭਾਗੋ ਇੱਕ ਸਕਿਲਡ ਵਾਰੀਅਰ ਸੀ ਜੋ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਖਾਲਸਾ ਆਰਮੀ ਨੂੰ ਬਿਲੋਂਗ ਕਰਦੀ ਸੀ। 1705 ਵਿੱਚ ਉਹਨਾਂ ਨੇ 40 ਆਦਮੀਆਂ ਦੀ ਫੌਜ ਲੈ ਕੇ ਮੁਗਲਾਂ ਦੀ 10,000 ਫੌਜ ਨਾਲ ਲੜਾਈ ਲੜੀ। ਬੀਬੀ ਦਲੇਰ ਕੌਰ ਨੇ 100 ਔਰਤਾਂ ਦੀ ਫੌਜ ਲੈ ਕੇ 17th sanctuary ਵਿੱਚ ਮੁਗਲਾਂ ਦੀ ਫੌਜ ਨਾਲ ਲੜਾਈ ਕੀਤੀ। ਆਪਣੀ ਵਿਰਾਸਤ ਬਾਰੇ ਜਾਣ ਕੇ ਮੈਨੂੰ ਇਹ ਮਹਿਸੂਸ ਹੋਇਆ ਕਿ ਅਸੀਂ ਪਿੱਛੇ ਕੀ ਛੱਡ ਰਹੇ ਹਾਂ। maharani jind kaur, ਮਾਈ ਭਾਗੋ ਤੇ ਬੀਬੀ ਦਲੇਰ ਕੌਰ ਵਰਗੀਆਂ ਮਹਾਨ ਹਸਤੀਆਂ ਬਾਰੇ ਜਾਣ ਕੇ ਮੈਨੂੰ ਰੋਸ਼ਨੀ ਦੀ ਉਮੀਦ ਦਿਖਦੀ ਹੈ ਕਿ ਸਾਡੀ ਸੁਸਾਇਟੀ ਵਿੱਚ ਬਦਲਾਵ ਆਏਗਾ, ਜਦੋਂ ਅਸੀਂ ਔਰਤਾਂ ਦੇ ਰੋਲ ਨੂੰ ਸਿਰਫ ਇੱਕ ਪਤਨੀ, ਭੈਣ ਤੇ ਮਾਂ ਦੇ ਇਲਾਵਾ ਵੀ ਉਸ ਦੀਆਂ ਹੋਰ ਕੁਆਲਿਟੀਆਂ ਨੂੰ ਵੀ ਪਹਿਚਾਣਾਂਗੇ। ਮੈਨੂੰ ਪ੍ਰਾਊਡ ਮਹਿਸੂਸ ਹੁੰਦਾ ਹੈ ਕਿ ਰਾਣੀ ਜਿੰਦ ਕੌਰ ਨੇ ਮੇਰੇ ਤੇ ਮੇਰੇ ਵਰਗੀਆਂ ਹੋਰ ਕੁੜੀਆਂ ਨੂੰ ਇੱਕ ਪਹਿਚਾਣ ਦਿੱਤੀ ਐਜ਼ ਅ ਸਿੱਖ ਵੂਮਨ। ਸਾਨੂੰ ਇਹ ਨਹੀਂ ਭੁੱਲਣਾ ਚਾਹੀਦਾ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਸਾਨੂੰ ਕੌਰ ਦੀ ਆਈਡੈਂਟੀਟੀ ਦਿੱਤੀ ਹੈ। ਰਾਣੀ ਜਿੰਦ ਕੌਰ ਨੇ ਸੁਸਾਇਟੀ ਦੀ ਐਕਸਪੈਕਟੇਸ਼ਨਸ ਦੇ ਨਾਲ ਇੱਕ ਸੱਚੀ ਸਿੱਖਣੀ ਦੀ ਵੈਲਿਊਜ਼ ਨੂੰ ਨਿਭਾਇਆ ਸੀ।